ਆਪਾਂ ਗੱਲ ਕਰੀਏ ਸਾਡੇ ਪੱਟੀ ਹਲਕੇ ਦੀ, ਪੱਟੀ ਹਲਕੇ 'ਚ ਵੱਡਾ ਰੁਤਬਾ, ਵੱਡਾ ਸਥਾਨ ਰੱਖਣ ਵਾਲਾ ਪਰਿਵਾਰ ਝੰਡੇ ਕਾ ਪਰਿਵਾਰ, ਛਿੰਦਾ ਸਿੰਘ ਝੰਡੇ ਕੇ, ਜਿਹੜੇ ਅੱਜ ਇਹ ਦੁਨੀਆ ਤੇ ਨਹੀਂ ਰਹੇ, ਸਵਰਗਾਂ 'ਚ ਵਾਸ ਹੋਵੇ, ਉਹਨਾਂ ਦਾ ਇਹ ਪਰਿਵਾਰ ਆ। ਰਾਜਨੀਤੀ 'ਚ ਇਹ ਪਰਿਵਾਰ ਵੱਡਾ ਸਥਾਨ ਰੱਖਦਾ ਸੀ। ਇਹ ਅੱਜ ਨਹੀਂ, ਪਿਛਲੀਆਂ ਤਿੰਨਾਂ ਪੀੜ੍ਹੀਆਂ ਤੋਂ ਅਕਾਲੀ ਦਲ ਨਾਲ ਰਹੇ ਆ ਤੇ ਅੱਜ ਭਾਊ ਦਾਰਾ ਹੋ ਝੰਡੇ ਕੇ ਦੇ ਪਰਿਵਾਰ ਦੇ ਸਾਥ ਨਾਲ ਅਸੀਂ ਇਲਾਕੇ 'ਚ ਹੋਰ ਮਜ਼ਬੂਤ ਹੋਏ ਆ। ਜਿੱਤ ਜਿਹੜੀ ਆ ਹੋਰ ਵੱਡੀ ਹੋ ਗਈ ਆ, ਲੀਡ ਜਿਹੜੀ ਆ ਹੋਰ ਪੱਕੀ ਹੋ ਗਈ ਆ ਵੀ ਜਿਹੜੀ ਸਾਡੀ ਲੀਡ ਆ ਉਹ ਪਹਿਲਾਂ ਦੋ ਹਜ਼ਾਰ ਬਾਈ 'ਚ ਗਿਆਰਾਂ ਹਜ਼ਾਰ ਤੇ ਜਿੱਤੇ ਹਾਂ, ਐਰਕਾਂ ਪਰਮਾਤਮਾ ਕਰੇ ਪੱਚੀ ਛੱਬੀ ਹਜ਼ਾਰ ਦੀ ਲੀਡ ਤੇ ਇੱਥੋਂ ਪੱਟੀ ਵਾਲੀ ਵਿਧਾਨ ਸਭਾ ਜਿਹੜੀ ਆ ਉੱਥੋਂ ਜਿੱਤ ਗਏ। ਤੇ ਦਿਨ ਬ ਦਿਨ ਆਮ ਆਦਮੀ ਪਾਰਟੀ ਦਾ ਪਰਿਵਾਰ ਵੱਡਾ ਹੋ ਰਿਹਾ। ਝੰਡੇ ਕਾ ਪਰਿਵਾਰ ਆਉਣ ਦੇ ਨਾਲ ਹੁਣ ਇਲਾਕੇ ਦੇ ਵਿੱਚ ਜਿਹੜੇ ਚੰਗੇ ਹੋਰ ਪਰਿਵਾਰ ਉਹ ਵੀ ਨਾਲ ਸ਼ਾਮਲ ਹੋਣਗੇ। ਮੈਂ ਆਪਦੇ ਭਰਾ ਗੁ- ਗੁਰਜੋਤ ਦਾ ਤੇ ਸਮੂਹ ਝੰਡੇ ਕਾ ਪਰਿਵਾਰ ਦਾ, ਸਮੂਰੂ ਸਮੂਹ ਸਾਡੇ ਸਭਰਾ ਵਾਸੀ ਜਿੰਨੇ ਵੀ ਮੇਰੇ ਸਾਥੀ ਆ ਆਮ ਆਦਮੀ ਪਾਰਟੀ ਦੇ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭਰਾ, ਜ਼ਿਲ੍ਹਾ ਮੀਤ ਪ੍ਰਧਾਨ, ਆਮ ਆਦਮੀ ਪਾਰਟੀ।
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਅਕਾਲੀ ਦਲ ਨੂੰ ਜਿਹੜਾ ਝਟਕਾ ਲੱਗਾ ਵੀ ਆਮ ਪਾਰਟੀ ਵਿੱਚ ਸ਼ਾਮਲ ਹੋਏ?
ਅੱਜ ਜੀ ਮੇਰਾ ਚਾਚਾ, ਸਤਿਕਾਰਯੋਗ ਚਾਚਾ ਸਰਦਾਰ ਦਾਰਾ ਸਿੰਘ ਝੰਡੇਕਾ ਤੇ ਰਿੰਕੂ ਝੰਡੇਕਾ, ਗੁਰਜੋਤ ਸਿੰਘ ਝੰਡੇਕੇ, ਜਿਹੜਾ ਕਿ ਸਾਰਾ ਪਰਿਵਾਰ ਬਹੁਤ ਤਗੜਾ ਸਭਰਾ ਦਾ ਪਰਿਵਾਰ, ਨਾਮੀ ਪਰਿਵਾਰ ਆ, ਉਹ ਸਾਰੇ ਪਰਿਵਾਰ ਅੱਜ ਇਕੱਠ ਇੱਕ ਇਕੱਠ ਕਰਕੇ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦੀ ਅਗਵਾਈ ਵਿੱਚ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ। ਤੇ ਇਹਨਾਂ ਦਾ ਵਰਲਡ ਦੇ ਵਿੱਚ ਨਾਮ ਮਸ਼ਹੂਰ ਆ। ਇਹਨਾਂ ਕੋਲ ਘੋੜੇ ਆ ਬਹੁਤ ਚੋਟੀ ਦੇ, ਸ਼ਾਨ ਘੋੜਾ ਰਿਹਾ ਇਹਨਾਂ ਕੋਲ ਜਿਹੜਾ ਜਿਹਨੇ ਵਰਲਡ ਤੱਕ ਇਹਨਾਂ ਦੇ ਨਾਂ ਜਿਹੜਾ ਮਸ਼ਹੂਰ ਕੀਤਾ ਵਾ। ਬਹੁਤ ਵਧੀਆ ਪਰਿਵਾਰ ਤੇ ਅੱਜ ਬੜਾ ਵੱਡਾ ਹੰਗਾਰਾ ਮਿਲਿਆ ਵਾ ਆਮ ਆਦਮੀ ਪਾਰਟੀ ਨੂੰ।
ਕਿੰਨੇ ਕੁ ਪਰਿਵਾਰ ਜਿਹੜੇ ਉਹ ਸ਼ਾਮਲ ਹੋਏ ਅੱਜ?
ਅ, ਅੱਜ ਝੰਡੇ ਗਿਆਂ ਦੇ ਪੰਦਰਾਂ ਪਰਿਵਾਰ ਆ, ਜਿਹੜੀਆਂ ਕਿ ਚਾਲੀ ਪੰਜਾਹ ਵੋਟਾਂ ਜਿਹੜੀਆਂ ਕਿ ਐ ਥੰਮ ਵਾਂਗੂ ਅੱਜ ਨਾਲ ਖੜੇ ਆਮ ਆਦਮੀ ਪਾਰਟੀ ਦੇ।
ਝੰਡੇ ਕਹਿੰਦੇ ਜੀ ਪੰਦਰਾਂ ਪਰਿਵਾਰ ਸ਼ਾਮਲ ਹੋਏ ਜੀ।
ਤੇ ਅੱਜ ਬੜੀ ਖੁਸ਼ੀ ਆ, ਬੜੀ ਅੱਜ ਵਧਾਈ ਦੇ ਪਾਤਰ ਵਾ ਵੀ ਅੱਜ ਇੱਕ ਇੱਕ ਪਾਸਾ ਹੀ ਇੱਕ ਹਿਸਾਬ ਦਾ ਹੋ ਗਿਆ ਸਭਰਾਵਾਂ 'ਚ।
ਪਿੰਡ ਸਭਰਾ ਅਸੀਂ ਸਾਰੇ ਝੰਡੇਕੇ ਪਰਿਵਾਰ ਨੇ, ਅਸੀਂ ਸ਼ੁਰੂ ਤੋਂ ਅਕਾਲੀ ਦਲ ਨਾਲ ਸੰਬੰਧਿਤ ਹਾਂ ਤੇ ਕੈਰੋਂ ਸਾਹਿਬ ਨਾਲ, ਸਰਦਾਰ ਦਸ਼ਰਥ ਸਿੰਘ ਪ੍ਰਤਾਪ ਸਿੰਘ ਨਾਲ ਅਸੀਂ ਤੀਹ ਸਾਲਾਂ ਤੋਂ ਚੱਲੇ ਆ ਰਹੇ ਸੀ। ਤੇ ਇਸ ਇਲੈਕਸ਼ਨ ਦੇ ਵਿੱਚ ਅਸੀਂ ਲਾਲਜੀਤ ਭੁੱਲਰ ਦੀ ਸਾਹਿਬ ਦੀਆਂ ਤੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਤੇ ਅਸੀਂ ਲਾਲਜੀਤ ਭੁੱਲਰ ਦੀ ਮਦਦ ਕਰਨ ਦਾ ਫੈਸਲਾ ਲਿਆ ਆ ਤੇ ਸਾਰੇ ਪਰਿਵਾਰ ਨੇ ਅੱਜ ਇਕੱਠ ਕਰਕੇ ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਨਾਲ ਸਹਿਮਤੀ ਪ੍ਰਗਟਾਈ ਆ ਅਤੇ ਉਹਨਾਂ ਨੂੰ ਤਨਦੇਹੀ ਨਾਲ ਮਿਹਨਤ ਕਰਕੇ ਜਿਤਾਉਣ ਦਾ ਵਾਅਦਾ ਕੀਤਾ।
ਕਿੰਨੇ
ਬਲਾਕ ਪ੍ਰਧਾਨ ਆਮ ਆਦਮੀ ਪਾਰਟੀ।
ਅੱਜ ਜਿਸ ਤਰ੍ਹਾਂ ਪਿੰਡ ਸਭਰਾਂ ਦੇ ਵਿੱਚ ਅਕਾਲੀ ਦਲ ਨੂੰ ਵੱਡਾ ਝਟਕਾ ਲੱਗਾ, ਅਕਾਲੀ ਦਲ ਛੱਡ ਕੇ ਆਮ ਪਾਰਟੀ ਵਿੱਚ ਸ਼ਾਮਲ ਹੋਏ ਆ ਦੀਦਾਰ ਸਿੰਘ, ਕੀ ਕਹਿਣਾ ਚਾਹੋਗੇ?
ਇਹ ਵੇਖੋ ਜੀ, ਝੰਡੇ ਕਾ ਪਰਿਵਾਰ ਬਹੁਤ ਤਕੜਾ ਪਰਿਵਾਰ ਪਰਿਵਾਰ ਆ ਨਗਰ ਸਭਰਾ ਦੇ ਵਿੱਚ। ਅੱਜ ਇਹ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਵੀਰ ਦਾਰਾ ਸਿੰਘ, ਗੁਰਜੋਤ ਸਿੰਘ, ਸਾਰਾ ਹੀ ਝੰਡੇ ਕਾ ਪਰਿਵਾਰ ਜਿਹੜਾ ਵਾ ਉਹ ਅੱਜ ਆਮ ਪਾਰਟੀ ਸ਼ਾਮਲ ਹੋਇਆ। ਮੈਂ ਧੰਨਵਾਦ ਕਰਦਾ ਇਹਨਾਂ ਵੀਰਾਂ ਦਾ ਜੋ ਅੱਜ ਆਮ ਪਾਰਟੀ ਨੂੰ ਭਰਵਾਂ ਹੁੰਗਾਰਾ ਮਿਲਿਆ ਜੀ।
ਓਂਕਾਰ ਸਿੰਘ ਜੀ, ਪਿੰਡ ਸਭਰਾ ਜੀ।
ਕੀ ਕਹਿਣਾ ਚਾਹੋਗੇ ਅੱਜ?
ਜਿਹੜੇ ਆਮ ਪਾਰਟੀ ਵਿੱਚ ਸ਼ਾਮਲ ਹੋਏ ਪਰਿਵਾਰ?
ਅੱਜ ਹੀ ਸਰਦਾਰ ਦੀਦਾਰ ਸਿੰਘ ਦੇ ਘਰ ਗ੍ਰਹਿ ਵਿਖੇ ਜ- ਜਿੰਨੇ ਵੀ ਝੰਡੇ ਦੀ ਪੱਤੀ ਸਾਰੀ ਜੀ ਟੋਟਲੀ ਮਤਲਬ ਵੀ ਅੱਜ ਆ- ਅਕਾਲੀ ਦਲ ਨੂੰ ਛੱਡ ਕੇ ਤੇ ਆਮ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਇਹ ਸਾਡਾ ਜਿਹੜਾ ਆਮ ਪਾਰਟੀ ਦਾ ਪਰਿਵਾਰ ਆ, ਬਹੁਤ ਵੱਡਾ ਪਰਿਵਾਰ ਹੋਇਆ ਜੀ। ਇਹਦੇ ਨਾਲ ਸਾਡਾ ਹੌਸਲਾ ਜਿਹੜਾ ਹੋਰ ਵਧਿਆ ਵਾ। ਹੁਣ ਜਿਹੜੀ ਲੀਡ ਆ ਜਿਹੜੀ ਸਭਰਾ ਦੇ ਵਿੱਚੋਂ ਬਹੁਤ ਵੱਡੀ ਕਰਾਂਗੇ ਜੀ। ਹੁਣ ਇਹੋ ਹੀ ਅਸੀਂ ਸਾਰੀ ਨੂੰ ਬੇਨਤੀ ਕਰਦੇ, ਸਰਦਾਰ ਲਾਲਜੀਤ ਭੁੱਲਰ ਦੀ ਮਦਦ ਕਰੋ ਵੱਧ ਤੋਂ ਵੱਧ, ਉਹਨੂੰ ਐਮਪੀ ਲੀਡ ਵੱਧ ਤੋਂ ਵੱਧ ਜਿਤਾਈਏ। ਜਿਹੜੇ ਆਉਣ ਵਾਲੇ ਬੰਨ੍ਹ ਦੇ ਕੰਮ ਆ, ਜਿਸ ਤਰ੍ਹਾਂ ਹੋਰ ਕੰਮ ਆ, ਉਹ ਆਪਾਂ ਨੂੰ ਵੱਧ ਤੋਂ ਵੱਧ ਇਹਨਾਂ ਨੂੰ ਐਮਪੀ 'ਚ ਘੱਲ ਕੇ ਕੰਮ ਲਈਏ ਜੀ।
ਮੇਰਾ ਨਾਮ ਦਰਸ਼ਨ ਸਿੰਘ ਨੰਬਰਦਾਰ, ਪਿੰਡ ਸਭਰਾ।
ਕੀ ਕਹਿਣਾ ਚਾਹੋਗੇ ਅੱਜ?
ਅੱਜ ਹੀ ਸਾਨੂੰ ਬੜੀ ਖੁਸ਼ੀ ਵਾਲੀ ਗੱਲ ਹੋਈ ਆ, ਸਾਡੇ ਪਿੰਡ ਦੇ ਵਿੱਚ ਝੰਡੇ ਕੇ ਪਰਿਵਾਰ ਦੇ ਨਾਲ ਜਾਣਿਆ ਜਾਂਦਾ ਮੇਰਾ ਵੀਰ ਦਾਰ ਸਿੰਘ ਵੱਡਾ ਭਰਾ ਅਤੇ ਗੁਰਜੋਤ ਜੀ, ਜਿੰਨੇ ਵੀ ਇਹਨਾਂ ਦਾ ਨਾਮ ਨਹੀਂ ਸਾਰੇ ਦਾ ਯਾਦ ਆ ਰਿਹਾ। ਬਹੁਤ ਵੱਡਾ ਪਰਿਵਾਰ ਆ, ਸਾਰਾ ਪਰਿਵਾਰ ਝੰਡੇ ਦਾ ਪਰਿਵਾਰ ਇਕੱਠਾ ਹੋ ਕੇ ਆਮ ਪਾਰਟੀ ਦਾ ਪੱਲਾ ਫੜ ਲਿਆ ਇਹਨਾਂ ਨੇ। ਸਾਨੂੰ ਬੜੀ ਖੁਸ਼ੀ ਵਾਲੀ ਗੱਲ, ਸਾਡਾ ਪਰਿਵਾਰ ਵੱਡਾ ਹੈ ਪਿੰਡ ਸਭਰਾ 'ਚ।
ਮੈਂ ਜੀ ਮੈਂਬਰ ਪੰਚਾਇਤ ਗੁਰਬਿੰਦਰ ਸਿੰਘ ਸਭਰਾ ਤੋਂ ਜੀ।
ਕੀ ਕਹਿਣਾ ਚਾਹੋਗੇ ਅੱਜ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਤੇ ਆਮ ਪਾਰਟੀ ਵਿੱਚ ਸ਼ਾਮਲ ਹੋਏ?
ਪਹਿਲੀ ਗੱਲ ਤਾਂ ਇਹ ਜੀ ਬਹੁਤ ਖੁਸ਼ੀ ਦੀ ਗੱਲ ਹੈ, ਸਾਡੇ ਸਭਰਾ ਦੇ ਝੰਡੇ ਕੇ ਪਰਿਵਾਰ ਵਿੱਚੋਂ ਸਵਰਗੀ ਮਾਸਟਰ ਸਰਦਾਰ ਸੋਹਣ ਸਿੰਘ ਜੀ ਲੜਕਾ ਵੀਰ ਗੁਰਜੋਤ ਅਤੇ ਵੀਰ ਦੀਦਾਰ ਸਿੰਘ, ਜਿਹੜੇ ਕਿ ਝੰਡੇ ਕੇ ਪੱਤੀ ਦੇ ਬਹੁਤ ਮਤਲਬ ਕਿ ਵੱਡੇ ਪਰਿਵਾਰਾਂ ਵਿੱਚੋਂ ਆਉਂਦਾ ਹੈ ਪਰਿਵਾਰ। ਇਸ ਕਰਕੇ ਸਾਨੂੰ ਖੁਸ਼ੀ ਵੀ ਹੈ, ਸਾਡਾ ਪਰਿਵਾਰ ਵਧਿਆ। ਆਮ ਆਦਮੀ ਪਾਰਟੀ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ ਹੈ ਅਤੇ ਸਭਰਾ ਪਿੰਡ ਦੇ ਵਿੱਚ ਜਿਹੜੀ ਇਹਨਾਂ ਦੇ ਆਉਣ ਦੀ ਜਿਹੜੀ ਅੱਜ ਜੋ ਪ੍ਰਬੰਧ ਹੈ, ਸਰਦਾਰ ਦੀਦਾਰ ਸਿੰਘ ਦੇ ਘਰੇ ਇਹ ਜਿਹੜੀ ਵੱਡੀ ਮੀਟਿੰਗ ਹੋਈ ਹੈ, ਇਹਦੇ ਆਉਣ ਨਾਲ ਸਾਡੇ ਪਰਿਵਾਰ ਦੇ ਵਿੱਚ ਵੱਡਾ ਵਾਧਾ ਹੋਇਆ ਹੈ। ਇਸ ਨਾਲ ਸਾਨੂੰ ਜਿਹੜਾ ਹੋਰ ਬਲ ਮਿਲੇਗਾ, ਇਸ ਲਈ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਅਤੇ ਸਾਨੂੰ ਫਖਰ ਵੀ ਹੈ ਜੀ।
ਹਾਂ,
ਮੇਰਾ ਨਾਂ ਜੀ ਲਵਪ੍ਰੀਤ ਸਿੰਘ।
ਕੀ ਕਹਿਣਾ ਚਾਹੋਗੇ ਅੱਜ?
ਅੱਜ ਪਿੰਡ ਸਭਰਾ ਦੇ ਵਿੱਚ ਮੰਨੇ ਪੰਨੇ ਪਰਿਵਾਰਾਂ ਦੇ ਵਿੱਚੋਂ ਝੰਡੇ ਕੇ ਪਰਿਵਾਰ, ਸਵਰਗਵਾਸੀ ਸਰਦਾਰ ਠਾਕਰ ਸਿੰਘ ਜੀ, ਸਵਰਗਵਾਸੀ ਮਾਸਟਰ ਸੋਹਣ ਸਿੰਘ ਜੀ, ਉਹਨਾਂ ਦਾ ਬੇਟਾ ਗੁਰਜੋਤ ਸਿੰਘ ਜੀ, ਇੱਧਰੋਂ ਮੇਰੇ ਚਾਚਾ ਜੀ ਗੁਲਜ਼ਾਰ ਸਿੰਘ, ਜਿਨ੍ਹਾਂ ਨੂੰ ਤਾਰਾ ਸ਼ਾਨ ਘੋੜੇ ਵਾਲੇ ਕਹਿੰਦੇ ਆ ਪਿੰਡ ਦੇ ਵਿੱਚ, ਕਾਫੀ ਵੱਡਾ ਪਰਿਵਾਰ ਆ। ਉਹਨਾਂ ਨੇ ਅੱਜ ਜਿਹੜਾ ਵਾ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦੀਆਂ ਨੀਤੀਆਂ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਸੁਚੱਜੀ ਅਗਵਾਈ ਵਾਲੀਆਂ ਜਿਹੜੀਆਂ ਨੀਤੀਆਂ ਨੇ, ਉਹਨਾਂ ਤੋਂ ਖੁਸ਼ ਹੋ ਕੇ ਆਮ ਆਦਮੀ ਪਾਰਟੀ ਦਾ ਦੀ ਹਮਾਇਤ ਕਰਨ ਦਾ ਜਿਹੜਾ ਅੱਜ ਖੁੱਲ੍ਹ ਕੇ ਐਲਾਨ ਕੀਤਾ ਹੈ। ਔਰ ਅੱਜ ਜਿਹੜਾ ਵਾ ਤੀਹ ਪੈਂਤੀ ਪਰਿਵਾਰ, ਜਿਹੜਾ ਵੱਡਾ ਪਰਿਵਾਰ ਆ, ਉਹ ਅੱਜ ਆਮ ਆਦਮੀ ਪਾਰਟੀ ਦੇ ਨਾਲ ਸਾਡੇ ਨਾਲ ਖੜ੍ਹਾ ਵਾ। ਬਹੁਤ ਖੁਸ਼ੀ ਦੀ ਗੱਲ ਹੈ। ਅੱਗੇ ਨਾਲੋਂ ਜਿਹੜੀ ਵੱਡੀ ਲੀਡ ਆ ਸਭਰਾਵਾਂ ਦੇ ਵਿੱਚੋਂ ਅਸੀਂ ਜਿਹੜੀ ਲਵਾਂਗੇ ਅਤੇ ਲਾਲਜੀਤ ਸਿੰਘ ਭੁੱਲਰ ਜੀ ਨੂੰ ਲੋਕ ਸਭਾ ਦੇ ਵਿੱਚ ਵੱਡੀ ਲੀਡ ਨਾਲ ਭੇਜ ਕੇ ਆਪਦੇ ਹਲਕੇ ਦੇ ਰੁਕੇ ਹੋਏ ਕੰਮ ਜਿਹੜੇ ਆ ਉਹ ਮੁਕੰਮਲ ਕਰਵਾਵਾਂਗੇ। ਇਹਨਾਂ ਨੂੰ ਤਿੰਨ ਪੀੜ੍ਹੀਆਂ ਹੋ ਗਈਆਂ ਵਾ। ਜਿਵੇਂ ਤੁਸੀਂ ਵੇਖਿਆ ਸਰਦਾਰ ਆਦੇਸ਼ ਪ੍ਰਤਾਪ ਸਿੰਘ ਜੀ ਕੈਰੋਂ, ਜਿਹੜੀ ਜਿਹੜੀ ਪਾਲਿਸੀ ਤਹਿਤ ਅਗਲੇ ਦਾ ਧੌਣ 'ਤੇ ਗੋਡਾ ਰੱਖ ਕੇ ਜਿਵੇਂ ਵਰਕਰਾਂ ਤੋਂ ਕੰਮ ਲਿਆ ਜਾਂਦਾ ਸੀ, ਪਰਚੇ ਕਰਵਾ ਕੇ, ਡਰਾ ਕੇ, ਧਮਕਾ ਕੇ ਕੰਮ ਲਿਆ ਜਾਂਦਾ ਸੀ। ਹੁਣ ਤੁਸੀਂ ਵੇਖਿਆ ਵਾ ਪਰਸੋਂ ਦਾ ਖੁਦ ਉਹ ਉਹਨਾਂ ਨੂੰ ਹੀ ਪਾਰਟੀ ਪ੍ਰਧਾਨ ਨੇ ਜਿਹੜਾ ਪਾਰਟੀ 'ਚੋਂ ਬਾਹਰ ਕੱਢ ਦਿੱਤਾ ਵਾ। ਅਤੇ ਇਸ ਕਰਕੇ ਵੀ ਲਾ ਲਓ ਤੁਸੀਂ, ਦੂਸਰੇ ਪਾਸੇ ਜੇ ਪੱਖ ਵੇਖਿਆ ਜਾਵੇ, ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਅ, ਬਗੈਰ ਕਿਸੇ ਪਰਚੇ ਤੋਂ ਜਾਂ ਕਿਸੇ ਨੂੰ ਡਰਾਉਣ ਦੇ, ਧਮਕਾਉਣ ਤੇ, ਆਪਦੇ ਪਿਆਰ ਦੇ ਨਾਲ ਜਿਹੜੇ ਆ ਗਲ ਗਲ ਦੇ ਨਾਲ ਲਾਉਂਦੇ ਆ ਹਰੇਕ ਵਰਕਰ ਨੂੰ। ਉਸ ਮਾਣ ਸਤਿਕਾਰ ਨੂੰ ਵੇਖਦਿਆਂ ਹੋਇਆ ਇਹਨਾਂ ਨੇ ਇਹ ਫੈਸਲਾ ਲਿਆ।